ਧੀ ਦੀ ਡੋਲੀ ਤੋਰ ਕੇ ਆ ਰਹੇ ਮਾਪਿਆਂ ਦੇ ਨਾਲ ਬਹੁਤ ਵੱਡਾ ਹਾਦਸਾ ਵਾਪਰ ਚੁੱਕਿਆ। ਵਿਆਹ ਵਾਲੇ ਘਰ ਦੇ ਵਿੱਚ ਇਸ ਵਕਤ ਮਾਤਮ ਛਾ ਚੁੱਕਿਆ, ਜਿਸ ਦੇ ਵਿੱਚ ਕਿ ਟਰੱਕ ਦੇ ਨਾਲ ਇਨੋਵਾ ਕਾਰ ਦੀ ਭਿਆਨਕ ਟੱਕਰ ਹੋ ਚੁੱਕੀ ਆ। ਕੁੜੀ ਦੇ ਮਾਪਿਆਂ ਅਤੇ ਚਾਚੀ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਤੇ ਉਸੇ ਇਨੋਵਾ ਕਾਰ ਦੇ ਵਿੱਚ ਕਈ ਹੋਰ ਰਿਸ਼ਤੇਦਾਰ ਵੀ ਮੌਕੇ ਤੇ ਸਵਾਰ ਹੁੰਦੇ ਨੇ, ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਦਰਅਸਲ ਸਰਹੰਦ ਦਾ ਪਰਿਵਾਰ ਦੱਸਿਆ ਜਾ ਰਿਹਾ, ਜਿਨ੍ਹਾਂ ਦੀ ਬੇਟੀ ਦਾ ਵਿਆਹ ਲੁਧਿਆਣੇ ਦੇ ਇੱਕ ਮੈਰਿਜ ਪੈਲੇਸ ਦੇ ਵਿੱਚ ਹੁੰਦਾ ਤੇ ਉਸ ਤੋਂ ਬਾਅਦ ਕੁੜੀ ਦੀ, ਲੜਕੀ ਦੀ, ਧੀ ਦੀ ਡੋਲੀ ਤੋਰਨ ਤੋਂ ਬਾਅਦ ਉਹ ਜਿਹੜੀ ਡੋਲੀ ਆ ਲੜਕੀ ਦੀ, ਉਹ ਜਲੰਧਰ ਵਾਲੀ ਸਾਈਡ ਨੂੰ ਲਾਡੋਵਾਲਾ ਟੋਲ ਪਲਾਜ਼ਾ ਟੱਪ ਜਾਂਦੀ ਆ। ਪਰ ਇੰਨੇ ਦੇ ਵਿੱਚ ਜਦੋਂ ਜਿਹੜੇ ਲੜਕੀ ਦੇ ਮਾਪੇ ਨੇ ਇੱਧਰ ਸਰਹੰਦ ਵਾਲੀ ਪਾਸੇ ਨੂੰ ਜਿਹੜੇ ਚੱਲ ਪੈਂਦੇ ਨੇ ਤੇ ਰਸਤੇ ਦੇ ਵਿੱਚ ਇੱਕ ਆ ਰਹੇ ਟਰੱਕ ਦੇ ਨਾਲ ਪਿੱਛੋਂ ਆ ਕੇ ਉਸ ਮਾਪਿਆਂ ਦੀ ਇਨੋਵਾ ਕਾਰ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਾਣੀ ਕਿ ਅੱਗੇ ਜਾ ਰਹੇ ਟਰੱਕ ਦੇ ਨਾਲ ਜਾ ਕੇ ਇਨੋਵਾ ਕਾਰ ਭਿੜ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਉਹਨਾਂ ਦੋਵੇਂ ਉਸ ਧੀ ਦੇ ਮਾਪਿਓ ਦੀ ਮੌਤ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਜਦੋਂ ਉਸ ਲੜਕੀ ਤੱਕ ਇਹ ਖਬਰ ਪਹੁੰਚਦੀ ਹੈ ਤੇ ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਤੇ ਉਸ ਤੋਂ ਬਾਅਦ ਉਸ ਦੀ ਡੋਲੀ ਉਸ ਦੇ ਸਹੁਰੇ ਜਾਣ ਦੀ ਬਜਾਏ ਸਿੱਧੀ ਵਾਪਸ ਸਰਹੰਦ ਦੇ ਵੱਲ ਆ ਜਾਂਦੀ ਹੈ। ਅੱਜ ਉਸ ਦੇ ਮਾਪਿਆਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ। ਬਹੁਤ ਅਹਿਮ ਖਬਰ, ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਧੀ ਦੀ ਡੋਲੀ ਤੋਰ ਕੇ ਵਾਪਸ ਆਪਣੇ ਘਰ ਆ ਰਹੇ ਮਾਪਿਆਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਵਿਆਹ ਵਾਲੇ ਘਰ ਦੇ ਵਿੱਚ ਜਿੱਥੇ ਖੁਸ਼ੀਆਂ ਦਾ ਮਾਹੌਲ ਸੀ, ਮੈਰਿਜ ਪੈਲਸ ਦੇ ਵਿੱਚ ਵਿਆਹ ਹੋਇਆ ਸੀ ਜਿਹੜਾ ਨੱਚ ਟੱਪ ਕੇ ਸਭ ਨੇ ਖੁਸ਼ੀਆਂ ਮਨਾਈਆਂ ਸੀ, ਪਰ ਧੀ ਦੀ ਡੋਲੀ ਤੋਰਨ ਤੋਂ ਬਾਅਦ ਰਸਤੇ ਦੇ ਵਿੱਚ ਘਰ ਨੂੰ ਪਰਤ ਰਹੇ ਮਾਪੇ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਦਰਅਸਲ ਰਸਤੇ ਦੇ ਵਿੱਚ ਆ ਰਹੇ ਇੱਕ ਟੱਕਰ ਟਰੱਕ ਦੇ ਨਾਲ ਇਨੋਵਾ ਕਾਰ ਦੀ ਭਿਆਨਕ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਕੁੜੀ ਦੇ ਮਾਪੇ, ਚਾਚੀ ਅਤੇ ਕਈ ਰਿਸ਼ਤੇਦਾਰ ਸਵਾਰ ਹੁੰਦੇ ਨੇ। ਕੁੜੀ ਦੇ ਮਾਪਿਓ ਦੀ, ਬੱਚੀ ਦੇ ਮਾਪਿਓ ਦੀ ਮੌਕੇ ਤੇ ਮੌਤ ਹੋ ਗਈ ਹੈ, ਚਾਚੀ ਦੇ ਮੌਕੇ ਤੇ ਸਾਹ ਨਿਕਲ ਗਏ ਨੇ ਤੇ ਕਈ ਹੋਰ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਰਿਸ਼ਤੇਦਾਰ ਜ਼ਖਮੀ ਹੋ ਚੁੱਕੇ ਨੇ।